ਸੁਪਨੇ ਦੇ ਵਿੱਚ ਹੀ ਉਹ ਰਿਐਲਿਟੀ ਹੈ। ਤੁਸੀਂ ਵੇਖੋਗੇ ਸੁਪਨੇ ਤੁਹਾਨੂੰ ਪੂਰਾ ਡਰ ਲੱਗਦਾ, ਪਸੀਨਾ ਲੱਗਾ ਹੁੰਦਾ। ਜਦੋਂ ਕੋਈ ਸੁਪਨੇ ਘਟਨਾ ਫਿਰ ਜੇ ਉਹ ਸੁਪਨਾ ਖਾਲੀ ਹੋਵੇ ਤਾਂ ਸਰੀਰ ਨਾਲ ਉਹ ਪ੍ਰਕਿਰਿਆ ਕਿਉਂ ਵਰਤ ਜਾਏ? ਸਰੀਰ ਨਾਲੋਂ ਪੂਰੀ ਪ੍ਰਕਿਰਿਆ ਵਰਤਦੀ ਹੈ ਜਿਹੜੀ ਸੁਪਨੇ ਵਿੱਚ ਹੋਵੇ। ਰਾਜਾ ਚਰਨੀ ਪੈ ਗਿਆ। ਪਾਤਸ਼ਾਹ ਨੇ ਕਿਹਾ ਇਹੀ ਗੁਰੂ ਦਾ ਕੰਮ ਹੈ, ਜੇ ਗੁਰੂ ਚਾਹਵੇ ਤਾਂ ਸਿੱਖ ਦੇ ਕਰਮ ਸੁਪਨੇ ਵਿੱਚ ਹੀ ਕੱਟ ਸਕਦਾ ਹੈ। ਪਾਤਸ਼ਾਹ ਨੇ ਜੋ ਬਚਨ ਕਹੇ ਉਹ ਭਾਈ ਸੰਤੋਖ ਸਿੰਘ ਉਹਨਾਂ ਨੇ ਲਿਖੇ। ਕਹਿੰਦੇ ਜਾਤੇ ਸਤਿਗੁਰ ਭਏ ਸਹਾਏ, ਸੁਪਨੇ ਮੇ ਸੋ ਦੀਏ ਬਤਾਏ। ਉਹ ਗੁਰੂ ਨੇ ਸੁਪਨੇ 'ਚ ਬਤਾਤਾ ਉਹਨੂੰ ਸਾਰਾ ਕੁਝ। ਜਾਤੇ ਸਤਿਗੁਰ ਭਏ ਸਹਾਏ, ਸੁਪਨੇ ਮੇ ਸੋ ਦੀਨ ਬਤਾਏ। ਏਕ ਚੰਡਾਲ ਜਨਮ ਘਰ ਹੁਤੋ, ਏਕ ਜਾਮਨ ਸੁਪਨੇ ਮੈਂ ਵਿਤੋ। ਜਿਹੜਾ ਜਨਮ ਚੰਡਾਲ ਦੇ ਘਰ ਹੋਣਾ ਸੀ ਸੁਪਨੇ ਵਿੱਚ ਹੀ ਬੀਤ ਗਿਆ। ਮਹਾਰਾਜ ਕਹਿੰਦੇ ਤੁਮਰੇ ਮਨ ਮੈਂ ਭਰਮ ਸੁਆਈ, ਲਿਖਿਆ ਮੇਟ ਸਕੈ ਕੋ ਨਾਹੀ। ਤੇਰੇ ਚਿੱਤ 'ਚ ਭਰਮ ਆਇਆ ਸੀ ਨਾ, ਲਿਖਿਆ ਨਹੀਂ ਕੋਈ ਮੇਟ ਸਕਦਾ। ਕਹਿੰਦੇ ਗੁਰੂ ਮੇਟ ਦਿੰਦਾ, ਸਤਿਗੁਰੂ ਲਿਖਿਆ ਲੇਖ ਮੇਟ ਦਿੰਦੇ ਨੇ। ਇਹ ਗੁਰੂ ਦੇ ਹੱਥ ਹੈ। ਗੁਰੂ ਚਾਹਵੇ ਤਾਂ ਜਨਮਾਂ ਜਨਮਾਂ ਦੇ ਕੀਤੇ ਕਰਮ ਮੇਟ ਦਿੰਦਾ। ਤਾਂਹੀਓ ਆਪਾਂ ਅਰਦਾਸ ਕਰੀਦੀ, ਸੋ ਕਉ ਟਲ ਗੁਰ ਸੇਵੀਐ, ਪੜੋ ਅਹਨਿਸ ਸਹਿਜ ਸੁਭਾਏ ਦਰਸ਼ਨ ਪਰਸੈ। ਗੁਰੂ ਕੈ ਜਨਮ ਮਰਨ ਦੁੱਖ, ਜਨਮ ਤੇ ਮਰਨ ਦਾ ਦੁੱਖ ਦਰਸ਼ਨ ਕੀਤਿਆਂ ਮਿਟ ਜਾਂਦਾ। ਪੜੋ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ, ਝੱਟੀਐ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ। ਆਓ ਆਪਣੇ ਸਤਿਗੁਰ ਨੂੰ ਅੰਦਰੋਂ ਜੁੜ ਕੇ ਬਲਿਹਾਰ ਜਾਈਏ। ਸਮਾਂ ਸਮਾਪਤ, ਇੱਕ ਵਾਰ ਮਿਲ ਕੇ ਪਿਆਰ ਨਾਲ ਪੜੋ। ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ। ਵਾਹ ਵਾਹ, ਲਾਓ ਹਾਜ਼ਰੀ ਗੱਜ ਕੇ। ਸਤਿਗੁਰ ਕੈ ਬਲ। ਆਗੇ ਸੁਖ ਪਾਸ਼ੈ ਸੁਖ ਸਹਿਜਾ, ਆਗੇ ਸੁਖ ਪਾਸ਼ੈ ਸੁਖ ਸਹਿਜਾ, ਆਗੇ ਸੁਖ ਪਾਸ਼ੈ ਸੁਖ।
ਘਰ ਆਨੰਦ ਹਮਾਰੇ ਆਪਣੇ ਸਤਿਗੁਰ ਕੇ ਬਲਿਹਾਰੇ, ਸਤਿਗੁਰ ਕੇ ਬਲਿਹਾਰੇ ਆਪਣੇ ਸਤਿਗੁਰ ਕੇ ਬਲਿਹਾਰੇ, ਸਤਿਗੁਰ ਕੇ ਬਲ ਵਾਹ ਵਾਹ ਸਤਿਗੁਰ ਕੇ ਬਲ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਇੱਕ ਬੇਨਤੀ ਜ਼ਰੂਰ ਮੰਨਿਓ, ਆਪੋ ਆਪਣੇ ਘਰਾਂ ਵਿੱਚ ਨਾਮ ਸਿਮਰਨ ਵਧਾਓ। ਦੇਖੋ ਬਹੁਤ ਭਿਆਨਕ ਸਮਾਂ ਕਲਯੁਗ ਦਾ ਆ ਰਿਹਾ ਮੋਹਰੇ, ਬਹੁਤ ਭਿਆਨਕ ਸਮਾਂ। ਮੈਂ ਤੁਹਾਨੂੰ ਸ਼ਬਦਾਂ 'ਚ ਨਹੀਂ ਦੱਸ ਸਕਦਾ। ਕਲਯੁਗ ਇੰਨਾ ਵੱਧ ਗਿਆ। ਆ ਥੋੜ੍ਹੇ ਦਿਨ ਪਹਿਲਾਂ ਤੁਹਾਡੇ ਅਖਬਾਰ ਪੇਪਰਾਂ 'ਚ ਆਇਆ ਤਾਂ ਬਹੁਤ ਭਿਆਨਕ ਘਟਨਾ, ਅੱਠ ਅੱਠ ਸਾਲ ਦੇ ਬੱਚੇ ਬੱਚਿਆਂ ਦੀ ਬਹੁਤ ਭਿਆਨਕ ਘਟਨਾਵਾਂ ਹੋ ਰਹੀਆਂ ਜਿਹੜੀਆਂ ਤੁਸੀਂ ਬਲੀਵ ਨਹੀਂ ਕਰ ਸਕਦੇ। ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਆਪੋ ਆਪਣੇ ਘਰਾਂ ਸਿਮਰਨ ਵਧਾਓ। ਜਦੋਂ ਸਵੇਰੇ ਉੱਠ ਕੇ ਨੀਂਦ ਚੋਂ ਜਾਗ ਖੁੱਲਦੀ, ਸਭ ਤੋਂ ਪਹਿਲਾ ਕੰਮ ਉੱਠਦਿਆਂ ਸਾਰ ਆਪਣੇ ਬੈੱਡ ਤੇ ਬਹਿ ਕੇ ਦੋ ਕੁ ਮਿੰਟੇ ਭਾਵੇਂ ਕਹਿ ਲਿਆ ਕਰੋ waheguru waheguru, ਕਿਉਂਕਿ ਗੁਰੂ ਦਾ ਹੁਕਮ ਹੈ। ਇਸ਼ਨਾਨ ਬਾਅਦ ਵਿੱਚ ਹੈ, ਨਾਮ ਪਹਿਲਾਂ। ਰਾਤੀ ਮੈਂ live ਤੋਂ ਬੇਨਤੀ ਕੀਤੀ, ਗੁਰੂ ਨੇ ਇਸ਼ਨਾਨ ਵੀ ਬਾਅਦ ਚ ਲਿਖਿਆ ਵੇ, ਇਸ਼ਨਾਨ ਤੋਂ ਬਾਅਦ ਵਿੱਚ ਕਰ ਲਈ, ਪਹਿਲਾਂ ਉੱਠਦਿਆਂ ਸਾਰ ਗੁਰੂ ਗੁਰੂ ਜਪ ਲਈ। ਕਿਉਂ ਭਾਈ? ਤੇਰੀ ਸੁਰਤ ਖਾਲੀ ਹੈ। ਖਾਲੀ ਸੁਰਤ ਵਿੱਚ ਥੋੜੇ ਦੋ ਚਾਰ ਮਿੰਟ waheguru waheguru ਜਪਿਆ ਨਾ, ਫਿਰ ਜਿੰਨਾ ਚਿਰ ਤੁਸੀਂ ਇਸ਼ਨਾਨ ਪਾਣੀ ਕਰੋਗੇ ਤੁਹਾਡੀ ਸੁਰਤ 'ਚ waheguru waheguru ਚੱਲੀ ਜਾਣਾ। ਜੇ ਕੋਈ ਹੋਰ ਗੱਲ ਚੇਤੇ ਕਰ ਲਈ ਫਿਰ ਉਹ ਘੁੰਮਦੀ ਰਹਿੰਦੀ ਹੈ। ਸਵੇਰੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਕਰਕੇ ਆਪਣਾ ਨੇਮ ਕਰ ਲਓ। ਨੜਿਨਵੇਂ ਪਰਸੈਂਟ ਆਸ ਹੈ ਕਿ ਮਨ ਜੁੜੇਗਾ। ਇੱਕ ਪਰਸੈਂਟ ਹੋ ਸਕਦਾ ਕੋਈ ਬਹੁਤ ਜ਼ਿਆਦਾ ਔਖਾ ਹੈ, ਉਹਦੀ ਸੁਰਤ ਮਲੀਨ, ਉਹ ਨਾ ਜੁੜੇ। ਛੇ ਵਜੇ ਤੋਂ ਬਾਅਦ ਇੱਕ ਪਰਸੈਂਟ ਜੁੜਨ ਦੀ ਆਸ ਹੈ, ਨੜਿਨਵੇਂ ਪਰਸੈਂਟ ਨਹੀਂ ਜੁੜੋਗੇ। ਪਤਾ ਕਿਉਂ? ਪਹਿਰ ਬਦਲ ਜਾਂਦਾ ਤਿੰਨ ਤੋਂ ਛੇ ਵਾਲਾ, ਐਨਵਾਇਰਮੈਂਟ ਚੇਂਜ ਹੋ ਜਾਂਦਾ, ਐਟਮੋਸਫੇਅਰ, ਦਿਨ ਚੜ੍ਹ ਜਾਂਦਾ, ਸੂਰਜ ਦੀ ਲੋ ਲੱਗਣ ਤੋਂ ਬਾਅਦ, ਕਿਉਂਕਿ ਆਪਾਂ ਆਪਣੀ ਬਾਡੀ ਜਿਹੜੀ ਉਹ ਬ੍ਰਹਿਮੰਡ ਨਾਲ ਜੁੜੀ ਹੋਈ ਹੈ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਛੇ ਵਜੇ ਤੋਂ ਬਾਅਦ ਸੂਰਜ ਦੀ ਲੋ ਲੱਗ ਜਾਣੀ ਹੈ, ਤੁਹਾਨੂੰ ਸਾਰੀਆਂ ਗੱਲਾਂ ਚੇਤੇ ਆਉਣ ਲੱਗ ਪੈਣੀਆਂ, ਅੱਜ ਆਹ ਕਰਨਾ, ਅੱਜ ਆਹ ਕਰਨਾ, ਅੱਜ ਉਹਨੂੰ ਆਹ ਕਹਿਣਾ, ਫਿਰ ਤੁਹਾਨੂੰ ਸੁਨੇਹੇ ਚੇਤੇ ਆਉਣ ਲੱਗ ਜਾਣੇ।
ਫਿਰ ਤੁਹਾਡੇ ਚਿੱਤ ਵਿੱਚ ਨਾ ਖਿਆਲ ਆਉਣ ਲੱਗ ਪੈਣੇ ਕਿ ਉਹਨੂੰ ਸੁਨੇਹਾ ਦੇਣਾ, ਜਾਂ ਵੀ ਕੰਮ ਕਰਨਾ, ਵੀ ਕੰਮ ਕਰਨਾ। ਫਿਰ ਜਪਜੀ ਸਾਹਿਬ ਅੱਖਾਂ ਪੜ੍ਹਨਗੀਆਂ, ਸੁਰਤ ਗੱਲਾਂ ਚੇਤੇ ਕਰੇਗੀ, ਫਿਰ ਨਹੀਂ ਅਸਰ ਹੋਣਾ। ਛੇ ਵਜੇ ਤੋਂ ਪਹਿਲਾਂ ਪਹਿਲਾਂ ਜਪਜੀ ਸਾਹਿਬ ਪੜ੍ਹੋਗੇ ਨਾ ਤਾਂ ਸੁਰਤ ਪੜ੍ਹੇਗੀ ਜਪਜੀ ਸਾਹਿਬ। ਪਰ ਉਹ ਤੋਂ ਪਹਿਲਾਂ ਉੱਠਦਿਆਂ ਸਾਰ ਇਸ਼ਨਾਨ ਬਾਅਦ ਵਿੱਚ, ਨਾਮ ਪਹਿਲਾਂ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਵੇ। ਉਹ ਤੋਂ ਬਾਅਦ ਲਿਖਿਆ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ। ਇਸ਼ਨਾਨ ਬਾਅਦ ਵਿੱਚ, ਇਸ਼ਨਾਨ ਕਰੇ amritsar ਨਹਾਵੇ। ਇਸ਼ਨਾਨ ਤੋਂ ਵੀ ਪਹਿਲਾਂ ਉੱਠਦਿਆਂ ਸਾਰ ਕਹੋ waheguru waheguru. ਜਪ ਲਓਗੇ ਭਾਈ? ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੀ waheguru ਕਹਿ ਲਓਗੇ? ਐਵਰੀ ਡੇ ਤੁਹਾਡਾ ਇਹ ਫਸਟ ਵਰਕ ਹੋਣਾ ਚਾਹੀਦਾ, ਉੱਠਦਿਆਂ ਸਾਰ waheguru waheguru. ਆਪਣੇ ਸਿਰ ਤੇ ਕੱਪੜਾ ਲੈ ਕੇ, ਦੁਪੱਟਾ ਲੈ ਕੇ ਉੱਠਦਿਆਂ ਸਾਰ ਪਹਿਲਾਂ waheguru ਕਹਿਣਾ। ਬੀਬੀਆਂ ਨੂੰ ਵੀ ਬੇਨਤੀ ਹੈ, ਪਹਿਲਾਂ ਆਪਣੇ ਸਿਰ ਤੇ ਉੱਠ ਕੇ ਪਰਨਾ ਬੰਨ੍ਹ ਕੇ ਨੀਂਦ ਚੋਂ waheguru waheguru ਦੋ ਚਾਰ ਮਿੰਟ ਕਹਿਣਾ, ਫਿਰ ਉੱਠਣਾ ਬੈੱਡ ਤੋਂ, ਪੈਰ ਮੰਜੇ ਤੋਂ ਥੱਲੇ ਤਾਂ ਲਾਉਣਾ। ਭਾਈ ਜਪ ਲਓਗੇ ਰੋਜ਼? ਜਪ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ ਪੱਕਾ, ਫਿਰ ਸਮਾਗਮ ਨਾ ਆਏ ਸਫਲ। ਵਾਹ ਵਾਹ। ਇੱਕ ਬੇਨਤੀ ਹੋਰ ਹੈ ਭੈਣੋ ਤੁਹਾਨੂੰ, ਉਹ ਇਹ ਹੈ ਵੀ ਜਦੋਂ ਉਸ ਤੋਂ ਬਾਅਦ ਤੁਸੀਂ ਇਸ਼ਨਾਨ ਪਾਣੀ ਕਰਕੇ ਜਪਜੀ ਸਾਹਿਬ ਪੜ੍ਹ ਕੇ ਫਿਰ ਕੰਮ ਸਭ ਤੋਂ ਪਹਿਲਾਂ ਘਰ 'ਚ ਬੀਬੀਆਂ ਦਾ ਸ਼ੁਰੂ ਹੁੰਦਾ, ਬੰਦਿਆਂ ਦਾ ਥੋੜ੍ਹੀ ਕੰਮ ਹੈ। ਬੰਦੇ ਤਾਂ ਕੋਈ ਖੇਤਾਂ 'ਚ ਜਾਣਗੇ, ਕੋਈ ਕੰਮ ਤੇ ਜਾਣਗੇ। ਅੱਛਾ, ਬੀਬੀਆਂ ਦੇ ਕੰਮ ਨੂੰ ਅਸੀਂ ਕੰਮ ਹੀ ਨਹੀਂ ਸਮਝਦੇ। ਸਭ ਤੋਂ ਜ਼ਿਆਦਾ ਕੰਮ ਭੈਣਾਂ ਨੂੰ ਹੁੰਦਾ। ਉੱਠਦਿਆਂ ਸਾਰ ਪਹਿਲਾਂ ਰਸੋਈ 'ਚ ਦੋਧੀ ਆਉਣ ਵਾਲਾ, ਦੁੱਧ ਲੈ ਕੇ ਉਬਾਲਣਾ, ਚਾਹ ਰੱਖਣੀ ਹੈ ਬੱਚਿਆਂ ਲਈ, ਸਵੇਰੇ ਭੁਰਜੀ ਕੋਈ ਬਣਾਉਣੀ ਹੈ, ਪਨੀਰ ਦੀ ਕੋਈ ਸਬਜ਼ੀ ਬਣਾਉਣੀ, ਕਿਉਂ ਨਹੀਂ ਸਕੂਲੇ ਜਾਣਾ, ਟਿਫਨ ਤਿਆਰ ਕਰਨਾ, ਆਟਾ ਵੀ ਗੁੰਨਣਾ। ਘਰ 'ਚ ਜੇ ਬਜ਼ੁਰਗ ਉਹਨਾਂ ਨੂੰ ਵੱਖਰੀ ਚਾਹ। ਅੱਛਾ, ਹੁਣ ਕੰਮ ਹੋਰ ਵਧਿਆ, ਜੇ ਕੋਈ ਬਜ਼ੁਰਗ ਬੈਠੇ ਨੇ ਤਾਂ ਇਹ ਪਹਿਲਾਂ ਭੈਣਾਂ ਨੂੰ ਫਿੱਕੀ ਚਾਹ ਉਹਨੂੰ ਬਣਾ ਕੇ ਦੇਣੀ ਪੈਂਦੀ ਹੈ, ਫਿਰ ਦੂਜਿਆਂ ਨੂੰ ਮਿੱਠੀ ਚਾਹ ਬਣਾਉਣੀ ਪੈਂਦੀ। ਇੱਦਾਂ ਹੁੰਦਾ ਨਾ। ਜਿਹਨੂੰ ਕੋਈ ਸ਼ੂਗਰ ਹੈ ਬਜ਼ੁਰਗ, ਉਹਦੇ ਲਈ ਫਿੱਕੀ ਜੁਦੀ, ਮਿੱਠੀ ਜੁਦੀ, ਬੱਚਿਆਂ ਵਾਸਤੇ ਪ੍ਰਸ਼ਾਦਾ, ਨਾਸ਼ਤਾ, ਦੁੱਧ ਅਲੱਗ। ਭੈਣਾਂ ਦਾ ਕੰਮ ਸਵੇਰੇ ਹੀ ਸ਼ੁਰੂ ਹੋ ਜਾਂਦਾ ਰਸੋਈ 'ਚ। ਪਰ ਭੈਣੋ ਇੱਕ ਕਿਰਪਾ ਹੋਰ ਕਰਿਓ, ਜਦੋਂ ਰਸੋਈ ਸ਼ੁਰੂ ਕਰੋ ਗੈਸ ਬਾਲਦਿਆਂ ਚਾਹ ਧਰਦਿਆਂ ਕਹਿ ਦਿਆ ਕਰੋ ਸਤਨਾਮ ਸ੍ਰੀ। ਇੱਕ ਭੈਣ ਮੈਨੂੰ ਕਹਿੰਦੀ ਮੇਰੇ ਘਰ ਵਾਲੇ ਨੂੰ ਕਿਸੇ ਨੇ ਸ਼ਰਾਬ ਪੜ੍ਹ ਕੇ ਪਿਲਾਈਓ ਬਾਬਾ ਜੀ, ਛੱਡਦਾ ਨਹੀਂ। ਮੈਂ ਕਿਹਾ ਪੜ੍ਹ ਕੇ ਪਿਲਾਈਓ? ਕਹਿੰਦੀ ਹਾਂ। ਫਿਰ ਮੇਰੇ ਮਨ 'ਚ ਆਇਆ ਵੀ ਜੇ ਕੋਈ ਮਾੜੀ ਚੀਜ਼ ਪੜ੍ਹ ਕੇ ਲਾ ਸਕਦਾ, ਆਪਾਂ ਚੰਗੀ ਚੀਜ਼ ਨਹੀਂ ਪੜ੍ਹ ਕੇ ਲਾ ਸਕਦੇ। ਆਪਾਂ ਸਵੇਰੇ ਚਾਹ ਦੁੱਧ ਵਿੱਚ ਆਪਣੇ ਘਰ ਪਰਿਵਾਰ ਬੱਚਿਆਂ ਨੂੰ waheguru waheguru ਪੜ੍ਹ ਕੇ ਪਿਲਾ ਦਿਓ, ਸ਼ਰਾਬਾਂ ਸ਼ਰੂਬਾਂ ਆਪੇ ਉੱਡ ਜਾਣਗੀਆਂ ਤੁਹਾਡੇ ਘਰ 'ਚ। ਜਦੋਂ ਸਵੇਰੇ ਚਾਹ ਦੁੱਧ ਬਣਾਉਣੇ waheguru waheguru ਕਹਿ ਕੇ, ਗੈਸ ਬਾਲਿਆ waheguru, ਚਾਹ ਧਰੀ waheguru, ਬੱਚਿਆਂ ਦੀ ਪਰੌਂਠੀ ਬਣਾਈ waheguru, ਟਿਫਨ 'ਚ ਪਾਉਣ ਲੱਗਿਆਂ ਕਹਿ ਦਿਆ ਕਰੋ waheguru. ਸਾਧ ਸੰਗਤ, ਤੁਹਾਡੇ ਘਰ ਦਾ ਆਪਣੇ ਆਪ ਮਾਹੌਲ ਚੇਂਜ ਹੋਣ ਲੱਗ ਪੈਣਾ।
ਭੈਣੋ, ਚਾਹ ਚੂ ਸਵੇਰੇ ਬਣਾਉਂਦੇ ਆ, ਦੁੱਧ ਬਣਾਉਂਦੇ ਆ, ਚਾਹ ਬਣਾਉਂਦੇ ਆ, ਗੈਸ ਬਾਲਦੇ ਆ, ਕਹਿ ਲਓਗੇ waheguru? ਕਹਿ ਲਓਗੇ? ਕਰਿਓ ਕਿਰਪਾ ਵੀ ਪੱਕਾ ਕਰ, ਕਿਰਪਾ ਗੁਰੂ ਨੇ ਕਰਨੀ। ਅੱਛਾ, ਇਹ ਨਾ ਕਿਹੋ ਵੀ ਜਿਹੜਾ ਬਾਬਾ ਆਉਂਦਾ ਬੀਬੀਆਂ ਨੂੰ ਬੜਾ ਕੰਮ ਦਿੰਦਾ, ਆਹ ਵੀ ਕਰੋ, ਆਹ ਵੀ ਕਰੋ। ਬੀਬੀਆਂ ਨੂੰ ਵੀ ਕੁਛ ਕਹਿ ਦਿਆ ਕਰੋ। ਬੀਬੀਆਂ ਨੂੰ ਤੇ ਕੋਈ ਬੇਨਤੀ ਹੈ, ਆਪਣੇ ਘਰਾਂ ਚੋਂ ਸ਼ਰਾਬਾਂ ਹਟਾ ਦਿਓ ਜਿਹੜੀਆਂ ਤੁਹਾਡੇ ਘਰ 'ਚੋਂ ਆ। ਥੋੜ੍ਹੇ ਦਿਨ ਹੁਣ ਵੋਟਾਂ ਵਾਲਿਆਂ ਬੜੀਆਂ ਪਲਾਉਣੀਆਂ, ਜਿਹੜੇ ਪਿੰਡ ਵਿੱਚ ਕੰਮ ਹੋਣਾ ਉਹ ਤੋਂ ਬਚ ਲਿਓ। ਇਹ ਸ਼ਰਾਬਾਂ ਨਾਲ ਘਰ ਗਲ ਜਾਂਦੇ ਨੇ। ਆਪਣੇ ਘਰ ਵਿੱਚ ਸ਼ਰਾਬ ਨਾ ਵਾੜੋ। ਜਿਤ ਪੀਤੇ ਮਤ ਦੂਰ ਹੋਏ, ਵਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਚੇਤੇ ਰੱਖਿਓ ਸਾਧ ਸੰਗਤ, ਜਿਹੜੀ ਚੀਜ਼ ਤੋਂ ਗੁਰੂ ਨੇ ਵਰਜਿਆ, ਜੇ ਉਹ ਚੀਜ਼ਾਂ ਤੁਹਾਡੇ ਘਰ 'ਚ ਆ ਗਈਆਂ, ਤੁਹਾਡਾ ਕੀਤਾ ਜਪ ਤਪ ਸੇਵਾ ਸਿਮਰਨ ਪੂਰਾ ਫਲੀਭੂਤ ਨਹੀਂ ਹੋਣਾ। ਜੇ ਉਹ ਚੀਜ਼ ਜਿੱਤੋਂ ਗੁਰੂ ਨੇ ਵਰਜਿਆ, ਉਹ ਨਹੀਂ ਤੁਹਾਡੇ ਘਰ ਵਿੱਚ ਆਉਣਾ ਚਾਹੀਦਾ। ਜੇ ਉਹ ਚੀਜ਼ਾਂ ਸਾਡੇ ਘਰ ਵਿੱਚ ਆਉਂਦੀਆਂ ਨੇ, ਤੁਹਾਡੇ ਜਪ ਤਪ ਸੇਵਾ ਸਿਮਰਨ ਤੇ ਫਰਕ ਪੈਂਦਾ। ਜਿੰਨਾ ਮਰਜ਼ੀ ਬਾਣੀ ਪੜ੍ਹੀ ਜਾਓ, ਜੇ ਗੁਰੂ ਨੇ ਜਿਹੜੀ ਚੀਜ਼ ਤੋਂ ਰੋਕਿਆ ਉਹ ਚੀਜ਼ ਘਰ ਵਿੱਚ ਹੈ ਨਾ, ਫਿਰ ਚੇਤੇ ਰੱਖਿਓ ਉਹਦਾ ਅਸਰ ਨਹੀਂ ਹੋਣਾ। ਕਿਸੇ ਡਾਕਟਰ ਕੋਲੋਂ ਦਵਾਈ ਵੀ ਕੋਈ ਸ਼ੂਗਰ ਦੀ ਲੈ ਲੈ ਤੇ ਗੁਲਾਬ ਜਾਮਣਾ ਜਲੇਬੀਆਂ ਵੀ ਖਾਈ ਜਾਵੇ, ਸ਼ੂਗਰ ਨਹੀਂ ਹਟਦੀ। ਜੇ ਗੁਰੂ ਦਾ ਹੁਕਮ ਮੰਨਿਆ, ਫਿਰ ਇਹ ਵੀ ਮੰਨਣਾ ਪੈਣਾ ਕਿ ਜਿਤ ਪੀਤੇ ਮਤ ਦੂਰ ਹੋਏ, ਵਰਲ ਪਵੇ ਵਿੱਚ ਆਏ। ਆਪਣੇ ਘਰੋਂ ਸ਼ਰਾਬਾਂ ਹਟਾ ਦਿਓ। ਦੇਖੋ, ਕਈ ਬੰਦੇ ਕਹਿੰਦੇ ਅਸੀਂ ਕਿਹੜਾ ਬਹੁਤੀ ਪੀਂਦੇ। ਮੇਰਾ ਇੱਕ ਸੱਜਣ ਹੈ, ਉਹ ਡਾਕਟਰ ਹੈ, ਡਾਕਟਰ ਵੀ ਆ, ਦੂਜਾ ਹੀ ਹੈ ਜਿਹੜਾ ਆਰ ਐਮ ਪੀ ਹੁੰਦੇ ਪਿੰਡਾਂ ਵਾਲੇ। ਰੋਜ਼ ਆਦਤ ਹੈ ਵੀ ਉਹਨੂੰ ਸ਼ਰਾਬ ਰੋਜ਼ ਪੀਣੀ ਸ਼ਾਮ ਨੂੰ, ਪੈਸੇ ਜੋ ਕਮਾਉਂਦਾ। ਮੈਂ ਉਹਨੂੰ ਕਿਹਾ ਵੀ ਹੁਣ ਨਿਆਣੇ ਵੱਡੇ ਹੋ ਗਏ, ਹੁਣ ਛੱਡ ਦੇ। ਕਹਿੰਦਾ ਆਪਾਂ ਕਿਹੜਾ ਜ਼ਿਆਦਾ ਪੀਂਦੇ, ਮੈਂ ਤਾਂ ਰਾਤ ਨੂੰ ਸ਼ਰਾਬ 'ਚ ਦਵਾਈ ਵੀ ਦੇ ਦਿੰਦਾ ਲੋਕਾਂ ਨੂੰ। ਸ਼ਰਾਬ ਪੀ ਕੇ ਰਾਤ ਨੂੰ ਕਈ ਵਾਰ ਕੋਈ ਲੋਕ ਆ ਜਾਂਦੇ ਦਵਾਈ ਲੈਣ, ਕਹਿੰਦੇ ਮੈਂ ਤਾਂ ਦਵਾਈ ਵੀ ਦੇ ਦੇਣਾ ਭਾਈ ਸਾਹਿਬ, ਮੈਨੂੰ ਨਹੀਂ ਕੁਛ ਵੀ ਹੁੰਦਾ। ਮੈਂ ਕਿਹਾ ਤੈਨੂੰ ਕੁਝ ਨਹੀਂ ਹੁੰਦਾ, ਪਰ ਡਾਕਟਰ ਇਹ ਗੱਲ ਮੇਰੀ ਸੁਣ ਲੈ, ਜਿੱਦਣ ਤੇਰੇ ਵੱਲ ਦੇਖ ਕੇ ਤੇਰੇ ਬੱਚੇ ਪੀਣ ਲੱਗ ਗਏ, ਉਹਨੇ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ। ਤੂੰ ਤਾਂ ਥੋੜ੍ਹੀ ਤੇ ਰੁਕ ਗਿਆ ਨਾ, ਉਹਦਾ ਨਹੀਂ ਪਤਾ। ਉਹ ਬੰਦਾ ਮੰਨਿਆ ਨਹੀਂ। ਅੱਜ ਆਪ ਡਾਕਟਰ ਹੈ, ਉਹਦਾ ਮੁੰਡਾ ਨਸ਼ਾ ਛਡਾਊ ਕੇਂਦਰ ਵਿੱਚ ਨਸ਼ਾ ਛਡਾਉਣ ਲਈ ਭਰਤੀ ਕਰਾਇਆ, ਹੁਣ ਛਡਾ ਕੇ ਦਿਖਾਵੇ। ਹੁਣ ਉਹ ਰੋਂਦਾ, ਕਹਿੰਦਾ ਜੀ ਹੁਣ ਮੈਂ ਛੱਡ ਦਿੱਤੀ। ਮੈਂ ਕਿਹਾ ਬਹੁਤ ਲੇਟ ਹੋ ਗਿਆ ਸੱਜਣ, ਛੱਡ ਤਾਂ ਦਿੱਤੀ, ਬਹੁਤ ਦੇਰ ਕਰ ਦਿੱਤੀ। ਭਾਈ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ, ਇਹ ਚੀਜ਼ਾਂ ਆਪਣੇ ਘਰ 'ਚ ਨਾ ਵਾੜੋ, ਨਾਮ ਜਪੋ, ਬਾਣੀ ਪੜ੍ਹੋ, ਫਿਰ ਹੋਣਗੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰਿ ਪ੍ਰਭ ਆਪੇ ਮੇਲੇ। ਸਮੂਹ ਪ੍ਰਬੰਧਕਾਂ ਦਾ ਧੰਨਵਾਦ।